ਹਾਂਜੀ, ਇਹ ਅਸੀਂ ਜਿਹੜਾ ਸਾਡੇ ਧਿਆਨ 'ਚ ਆ ਗਈ ਹੈ। ਇਹ ਸਾਡੇ ਫੋਕਲ ਪੁਆਇੰਟ ਚੌਂਕੀ ਦਾ ਮਾਮਲਾ ਹੈ। ਇਹਦੇ ਵਿੱਚ ਬੁੱਘੀਪੁਰਾ ਚੌਂਕ ਦੇ ਵਿੱਚ ਜਿਹੜਾ ਰਾਜਕੁਮਾਰ ਨਾਮ ਦਾ ਬੰਦਾ, ਜਿਹਦੀ ਵਰਕਸ਼ਾਪ ਹੈ, ਇਹ ਸੇਲ ਪਰਚੇਜ ਦਾ ਕੰਮ ਕਰਦਾ ਹੈ ਤੇ ਉਹ ਦੁਕਾਨ ਦੇ ਅੱਗੇ ਖੁਸ਼ਵਿੰਦਰ ਸਿੰਘ ਨਾਮ ਦੇ ਬੰਦੇ ਨੇ, ਵਾਸੀ ਕਪੂਰੇ ਦਾ ਰਹਿਣ ਵਾਲਾ ਇਹ, ਇਹਨੇ ਆਪਦਾ ਸਕੂਟਰ ਖੜਾ ਕੀਤਾ ਸੀ। ਉਹਨੇ ਰਾਜਕੁਮਾਰ ਨੇ ਇਹਨੂੰ ਪਾਸੇ ਕਰਨ ਵਾਸਤੇ ਕਿਹਾ ਤੇ ਅੱਗੋਂ ਉਹਨਾਂ ਨਾਲ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਉਸ ਤੋਂ ਬਾਅਦ ਇਹ ਜਾ ਕੇ ਨਾਲ ਹੋਰ ਬੰਦੇ ਲੈ ਕੇ ਆਇਆ। ਇਹਨੇ ਆ ਕੇ ਜਿਹੜਾ ਉਹ ਉਹਦੀ ਦੁਕਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਤੋੜ ਭੰਨ ਕਰਨ ਵਾਲੇ?
ਇਹ 8-10 ਬੰਦੇ ਕਹਿੰਦਾ ਹੈ।
ਸੀਸੀਟੀਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਭੰਨ ਤੋੜ ਹੋ ਰਹੀ ਵਰਕਸ਼ਾਪ ਦੀ, ਕੀ ਮਾਮਲਾ, ਕੀ ਕਾਰਨ?
ਹਾਂਜੀ, ਇਹ ਅਸੀਂ ਜਿਹੜਾ ਸਾਡੇ ਧਿਆਨ 'ਚ ਆ ਗਈ ਹੈ। ਇਹ ਸਾਡੇ ਫੋਕਲ ਪੁਆਇੰਟ ਚੌਂਕੀ ਦਾ ਮਾਮਲਾ ਹੈ। ਇਹਦੇ ਵਿੱਚ ਬੁੱਘੀਪੁਰਾ ਚੌਂਕ ਦੇ ਵਿੱਚ ਜਿਹੜਾ ਰਾਜਕੁਮਾਰ ਨਾਮ ਦਾ ਬੰਦਾ, ਜਿਹਦੀ ਵਰਕਸ਼ਾਪ ਹੈ, ਇਹ ਸੇਲ ਪਰਚੇਜ ਦਾ ਕੰਮ ਕਰਦਾ ਹੈ ਤੇ ਉਹ ਦੁਕਾਨ ਦੇ ਅੱਗੇ ਖੁਸ਼ਵਿੰਦਰ ਸਿੰਘ ਨਾਮ ਦੇ ਬੰਦੇ ਨੇ, ਵਾਸੀ ਕਪੂਰੇ ਦਾ ਰਹਿਣ ਵਾਲਾ ਇਹ, ਇਹਨੇ ਆਪਦਾ ਸਕੂਟਰ ਖੜਾ ਕੀਤਾ ਸੀ। ਉਹਨੇ ਰਾਜਕੁਮਾਰ ਨੇ ਇਹਨੂੰ ਪਾਸੇ ਕਰਨ ਵਾਸਤੇ ਕਿਹਾ ਤੇ ਅੱਗੋਂ ਉਹਨਾਂ ਨਾਲ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਉਸ ਤੋਂ ਬਾਅਦ ਇਹ ਜਾ ਕੇ ਨਾਲ ਹੋਰ ਬੰਦੇ ਲੈ ਕੇ ਆਇਆ। ਇਹਨੇ ਆ ਕੇ ਜਿਹੜਾ ਉਹ ਉਹਦੀ ਦੁਕਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਤੋੜ ਭੰਨ ਕਰਨ ਵਾਲੇ?
ਇਹ 8-10 ਬੰਦੇ ਕਹਿੰਦਾ ਹੈ।
ਸੀਸੀਟੀਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਭੰਨ ਤੋੜ ਹੋ ਰਹੀ ਵਰਕਸ਼ਾਪ ਦੀ, ਕੀ ਮਾਮਲਾ, ਕੀ ਕਾਰਨ?
ਹਾਂਜੀ, ਇਹ ਅਸੀਂ ਜਿਹੜਾ ਸਾਡੇ ਧਿਆਨ 'ਚ ਆ ਗਈ ਹੈ। ਇਹ ਸਾਡੇ ਫੋਕਲ ਪੁਆਇੰਟ ਚੌਂਕੀ ਦਾ ਮਾਮਲਾ ਹੈ। ਇਹਦੇ ਵਿੱਚ ਬੁੱਘੀਪੁਰਾ ਚੌਂਕ ਦੇ ਵਿੱਚ ਜਿਹੜਾ ਰਾਜਕੁਮਾਰ ਨਾਮ ਦਾ ਬੰਦਾ, ਜਿਹਦੀ ਵਰਕਸ਼ਾਪ ਹੈ, ਇਹ ਸੇਲ ਪਰਚੇਜ ਦਾ ਕੰਮ ਕਰਦਾ ਹੈ ਤੇ ਉਹ ਦੁਕਾਨ ਦੇ ਅੱਗੇ ਖੁਸ਼ਵਿੰਦਰ ਸਿੰਘ ਨਾਮ ਦੇ ਬੰਦੇ ਨੇ, ਵਾਸੀ ਕਪੂਰੇ ਦਾ ਰਹਿਣ ਵਾਲਾ ਇਹ, ਇਹਨੇ ਆਪਦਾ ਸਕੂਟਰ ਖੜਾ ਕੀਤਾ ਸੀ। ਉਹਨੇ ਰਾਜਕੁਮਾਰ ਨੇ ਇਹਨੂੰ ਪਾਸੇ ਕਰਨ ਵਾਸਤੇ ਕਿਹਾ ਤੇ ਅੱਗੋਂ ਉਹਨਾਂ ਨਾਲ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਉਸ ਤੋਂ ਬਾਅਦ ਇਹ ਜਾ ਕੇ ਨਾਲ ਹੋਰ ਬੰਦੇ ਲੈ ਕੇ ਆਇਆ। ਇਹਨੇ ਆ ਕੇ ਜਿਹੜਾ ਉਹ ਉਹਦੀ ਦੁਕਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਤੋੜ ਭੰਨ ਕਰਨ ਵਾਲੇ?
ਇਹ 8-10 ਬੰਦੇ ਕਹਿੰਦਾ ਹੈ।
ਸੀਸੀਟੀਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਭੰਨ ਤੋੜ ਹੋ ਰਹੀ ਵਰਕਸ਼ਾਪ ਦੀ, ਕੀ ਮਾਮਲਾ, ਕੀ ਕਾਰਨ?
ਹਾਂਜੀ, ਇਹ ਅਸੀਂ ਜਿਹੜਾ ਸਾਡੇ ਧਿਆਨ 'ਚ ਆ ਗਈ ਹੈ। ਇਹ ਸਾਡੇ ਫੋਕਲ ਪੁਆਇੰਟ ਚੌਂਕੀ ਦਾ ਮਾਮਲਾ ਹੈ। ਇਹਦੇ ਵਿੱਚ ਬੁੱਘੀਪੁਰਾ ਚੌਂਕ ਦੇ ਵਿੱਚ ਜਿਹੜਾ ਰਾਜਕੁਮਾਰ ਨਾਮ ਦਾ ਬੰਦਾ, ਜਿਹਦੀ ਵਰਕਸ਼ਾਪ ਹੈ, ਇਹ ਸੇਲ ਪਰਚੇਜ ਦਾ ਕੰਮ ਕਰਦਾ ਹੈ ਤੇ ਉਹ ਦੁਕਾਨ ਦੇ ਅੱਗੇ ਖੁਸ਼ਵਿੰਦਰ ਸਿੰਘ ਨਾਮ ਦੇ ਬੰਦੇ ਨੇ, ਵਾਸੀ ਕਪੂਰੇ ਦਾ ਰਹਿਣ ਵਾਲਾ ਇਹ, ਇਹਨੇ ਆਪਦਾ ਸਕੂਟਰ ਖੜਾ ਕੀਤਾ ਸੀ। ਉਹਨੇ ਰਾਜਕੁਮਾਰ ਨੇ ਇਹਨੂੰ ਪਾਸੇ ਕਰਨ ਵਾਸਤੇ ਕਿਹਾ ਤੇ ਅੱਗੋਂ ਉਹਨਾਂ ਨਾਲ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਉਸ ਤੋਂ ਬਾਅਦ ਇਹ ਜਾ ਕੇ ਨਾਲ ਹੋਰ ਬੰਦੇ ਲੈ ਕੇ ਆਇਆ। ਇਹਨੇ ਆ ਕੇ ਜਿਹੜਾ ਉਹ ਉਹਦੀ ਦੁਕਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਤੋੜ ਭੰਨ ਕਰਨ
ਇਹ 8-10 ਬੰਦੇ ਕਹਿੰਦਾ ਹੈ।
ਸੀਸੀਟੀਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਭੰਨ ਤੋੜ ਹੋ ਰਹੀ ਪਰਚਾ ਦੀ, ਕੀ ਮਾਮਲਾ ਕੀ ਕਰ?
ਹਾਂਜੀ, ਇਹ ਅਸੀਂ ਜਿਹੜਾ ਸਾਡੇ ਧਿਆਨ 'ਚ ਆ ਗਈ ਹੈ। ਇਹ ਸਾਡੇ ਫੋਕਲ ਪੁਆਇੰਟ ਚੌਂਕੀ ਦਾ ਮਾਮਲਾ ਹੈ। ਇਹਦੇ ਵਿੱਚ ਬੁੱਗੀਪੁਰਾ ਚੌਂਕ ਦੇ ਵਿੱਚ ਜਿਹੜਾ ਰਾਜਕੁਮਾਰ ਨਾਮ ਦਾ ਬੰਦਾ ਜਿਹਦੀ ਵਰਕਸ਼ਾਪ ਹੈ, ਇਹ ਸੇਲ ਪਰਚੇਜ ਦਾ ਕੰਮ ਕਰਦਾ ਹੈ ਤੇ ਉਹ ਦੁਕਾਨ ਦੇ ਅੱਗੇ ਸੁਰਿੰਦਰ ਸਿੰਘ ਨਾਮ ਦੇ ਬੰਦੇ ਨੇ, ਵਾਸੀ ਕਪੂਰੇ ਦਾ ਰਹਿਣ ਵਾਲਾ ਇਹ, ਇਹਨੇ ਆਪਦਾ ਸਕੂਟਰ ਖੜਾ ਕੀਤਾ ਸੀ। ਉਹਨੇ ਰਾਜਕੁਮਾਰ ਨੇ ਇਹਨੂੰ ਪਾਸੇ ਕਰਨ ਵਾਸਤੇ ਕਿਹਾ ਤੇ ਅੱਗੋਂ ਉਹਨਾਂ ਨਾਲ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ। ਉਸ ਤੋਂ ਬਾਅਦ ਇਹ ਜਾ ਕੇ ਨਾਲ ਹੋਰ ਬੰਦੇ ਲੈ ਕੇ ਆਇਆ। ਇਹਨੇ ਆ ਕੇ ਜਿਹੜਾ ਉਹ ਉਹਦੀ ਦੁਕਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਤੋੜ ਭੰਨ ਕਰਨ ਵਾਲੇ?
ਇਹ 8-10 ਬੰਦੇ ਕਹਿੰਦਾ ਹੈ।